ਰਾਜ ਚੋਣ ਕਮਿਸ਼ਨ ਦੇ ਵੱਲੋਂ ಗ್ರಾಮ ਪੰਚਾਇਤਾਂ ਵੀ ਸਰਪੰਚਾਂ ਤੇ ਪੰਚਾਇਤਾਂ ਖਾਲੀ ਸੀਟਾਂ ਦੇ ਉੱਪਰ ਕਰਾਉਣ ਦੇ ਲਈ ਚੋਣ ਸ਼ਡਿਊਲ ਦਾ ਐਲਾਨ ਕਰ ਦਿੱਤਾ ਗਿਆ ਹੈ ਜਿਸ ਦੇ ਤਹਿਤ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ 15 ਸਰਪੰਚਾਂ ਤੇ 275 ਪੰਚਾਇਤਾਂ ਖਾਲੀ ਸੀਟਾਂ ਲਈ ਚੋਣਾਂ 27 ਜੁਲਾਈ ਨੂੰ ਹੋਣਗੀਆਂ ਡਿਪਟੀ ਕਮਿਸ਼ਨਰ ਗੁਰਪ੍ਰੇਮ ਸਿੰਘ ਗਿੱਲ ਨੇ ਕਿਹਾ ਕਿ ਚੋਣ ਸ਼ਡਿਊਲ ਦੇ ਮੁਤਾਬਿਕ ਨਾਮਜ਼ਦਗੀਆਂ ਦਾਖਲ ਕਰਨ ਦੀ ਪ੍ਰਕਿਰਿਆ 14 ਜੁਲਾਈ ਤੋਂ ਸ਼ੁਰੂ ਹੋਵੇਗੀ ਤੇ 17 ਜੁਲਾਈ ਆਖਰੀ ਮੀਟਿੰਗ ਹੋਵੇਗੀ ਨਾਮਜ਼ਦਗੀਆਂ ਸਵੇਰੇ 11:00 ਵਜੇ ਤੋਂ ਦੁਪਹਿਰ 3:00 ਵਜੇ ਤੱਕ ਦਾਖਲ ਕੀਤੀਆਂ ਜਾ ਸਕਦੀਆਂ ਹਨ ਨਾਮਜ਼ਦਗੀ ਪੱਤਰਾਂ ਦੀ ਜਾਂਚ 18 ਜੁਲਾਈ ਨੂੰ ਹੋਵੇਗੀ ਅਤੇ 19 ਤਰੀਕ ਨੂੰ ਉਹਨਾਂ ਨੇ ਕਿਹਾ ਕਿ ਆਖਰੀ ਮਿਤੀ ਹੈ ਜਿਸ ਤਰ੍ਹਾਂ ਆਪਣੀ ਨਾਮਜ਼ਦੀ ਵਾਪਸ ਲੈ ਸਕਦੇ ਹਨ ਉਹਨਾਂ ਦੱਸਿਆ ਕਿ ਪੋਲਿੰਗ ਸਤਾਈ ਜੁਲਾਈ ਨੂੰ ਹੋਵੇਗੀ ਤੇ VOTING ਪੂਰੀ ਹੋਣ ਤੋਂ ਬਾਅਦ ਪੋਲਿੰਗ ਸਟੇਸ਼ਨ ਤੇ ਵੋਟਾਂ ਦੀ ਗਿਣਤੀ ਉਸੇ ਦਿਨ ਕਰ ਦਿੱਤੀ ਜਾਵੇਗੀ ਸਾਡੇ ਗੁਰਦਾਸਪੁਰ ਚ 192 ਗ੍ਰਾਮ ਪੰਚਾਇਤ ਸਹਾ ਜਿੱਥੇ ਬਾਈ ਇਲੈਕਸ਼ਨ ਹੋ ਰਹੀ ਹੈ ਜਿਹਦੇ ਵਿੱਚੋਂ 15 ਪੰਚਾਇਤਾਂ ਜਿੱਥੇ ਸਰਪੰਚਾਂ ਦੀ ਚੋਣ ਹੋਣੀ ਹੈ ਬਾਈ ਇਲੈਕਸ਼ਨ ਹੋਣੀ ਹੈ 275 ਪੰਚਾਇਤਾਂ ਜਿੱਥੇ ਪੰਚਾਂ ਦੀ ਬਾਈ ਇਲੈਕਸ਼ਨ ਹੋ ਰਹੀ ਹੈ ਤੇ ਨੋਮੀਨੇਸ਼ਨਸ ਦਾ ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਪ੍ਰੋਗਰਾਮ ਆਇਆ 14 ਤੋਂ 17 ਤੱਕ ਨੋਮੀਨੇਸ਼ਨ ਲੈਣੀ ਆ ਉਹ ਸਾਡੇ ਸਾਰੇ ਆਰਓ ਏ ਆਰਓ ਅਸੀਂ ਅਪਾਇੰਟ ਕਰ ਦਿੱਤੇ ਆ ਆਪਣੇ ਆਪਣੇ ਜਿੱਥੇ ਨੋਮੀਨੇਸ਼ਨ ਸੈਂਟਰਸ ਉੱਥੇ ਬੈਠੇ ਆ ਉਹ ਨੋਮੀਨੇਸ਼ਨਸ ਲੈ ਰਿਹਾ 17 ਤੱਕ ਜੀ ਤੇ 27 ਨੂੰ ਇਲੈਕਸ਼ਨ ਆ ਤੇ ਸੇਮ ਡੇ ਅਦਾ ਰਿਜ਼ਲਟ ਕਲੀਅਰ ਹੋ ਜਾਣਾ ਜੀ ਕੀ ਪ੍ਰਬੰਧ ਕਰਦੇਗੇ ਕੰਮਚਾਰੀ ਦਾ ਕਰਮਚਾਰੀਏ ਆਰਓ ਯਾਰੋ ਲਾਤੇ ਆ ਬਾਕੀ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਮਾਨਜੋਗ ਹਾਈ ਕੋਰਟ ਦੀਆਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀਆਂ ਜਿਹੜੇ ਡਾਇਰੈਕਸ਼ਨਸ ਆ ਉਸ ਉਹਦੇ ਚ ਜੋ ਸਾਨੂੰ ਆਈਆਂ ਸੀ ਐਜ਼ ਇਟ ਇਜ਼ ਅਸੀਂ ਐ ਸੱਚ ਐਸ ਡੀਐਮਸ ਨੂੰ ਫਾਰਵਰਡ ਕਰ ਦਿੱਤੀਆਂ ਗਈਆਂ ਨੋਮੀਨੇਸ਼ਨ ਤੋਂ ਲੈ ਕੇ ਕਾਊਂਟਿੰਗ ਤੱਕ ਵੀਡੀਓਗ੍ਰਾਫੀ ਦੇ ਆਰਡਰ ਹੋਏ ਸੀ ਉਹ ਅਸੀਂ ਸਾਰਾ ਉਹਨਾਂ ਨੂੰ ਐਸ ਡੀਐਮਸ ਨੂੰ ਸਾਰਿਆਂ ਨੂੰ ਲੈਟਰ ਇਸ਼ੂ ਡੀਐਸਆਰ ਵੱਲੋਂ ਇਸ਼ੂ ਕਰਾ ਕੇ ਉਹਨਾਂ ਨੂੰ ਬਾਉਂਡ ਕਰ ਦਿੱਤਾ ਸਾਰੇ ਜਗ੍ਹਾ ਤੇ ਨੋਮੀਨੇਸ਼ਨ ਹੋਏਗੀ ਲੋਕਾਂ ਨੂੰ ਵੀ ਅਪੀਲ ਆ ਸਾਡੇ ਦੇ ਮੈਂ ਪਿੰਡਾਂ ਦੇ ਬਰਾਤੇ ਬਣਾਉਂਦਾ ਲੋਕਾਂ ਨੂੰ ਤੇਹੀ ਅਪੀਲ ਆ ਕਿ ਮਤਲਬ ਜੇ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਆ ਜਿਹੜੇ ਏਆਰਓ ਆਰਓ ਨਾਲ ਸੰਪਰਕ ਕਰ ਸਕਦੇ ਆ ਜੇ ਉਹਨਾਂ ਨੂੰ ਫੇਰ ਵੀ ਖਾਸ ਕਰਕੇ ਸਾਡੇ ਚੁੱਲਾ ਟੈਕਸ ਦਾ ਕਈ ਵਾਰਾਂ ਕੰਪਲੇਂਟਸ ਆਉਂਦੀਆਂ ਉਹ ਸਾਡੇ ਵੀਡੀਓਜ਼ ਨੂੰ ਇਵਨ ਐਸਡੀਐਮਸ ਨੂੰ ਇਵਨ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਆ ਸਾਰਿਆਂ ਨੂੰ ਅਸੀਂ ਨੰਬਰ ਵੀ ਆਪਣਾ ਡਿਸਪਲੇ ਕੀਤਾ ਜੀ ਉਹ ਵੋਟਾਂ ਦੀ ਪ੍ਰਕਿਰਿਆ ਕਿੰਨੀ ਦੀ ਹੋਏਗੀ ਜੀ ਇਹ ਇਹ ਨਿਆ ਮਸ਼ੀਨ ਤੇ ਵੇਖੀ ਜਾਣ ਨਹੀਂ ਨਹੀਂ ਜੀ ਇਹ ਤਾਂ ਬੈਲਟ ਬਾਕਸ ਜਰਾਈ ਹੁੰਦੀ ਆ ਜੀ ਜਿਸ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਸਰਪੰਚਾਂ ਪੰਜਾਂ ਦੀ ਚੋਣ ਹੋਈ ਸੇਮ ਉਸੇ ਤਰ੍ਹਾਂ ਇਹਨਾਂ ਦੀ ਉਸਚੋ ਪ੍ਰਕਿਰਿਆ ਜੀ ਇਲੈਕਸ਼ਨ ਹੋਣੀ ਸਾਰੀ ਜੀ ਸਰ ਇੱਕ ਸਾਡੇ ਦੁਆਸ ਤੋਂ ਜ਼ਿਲ੍ਹੇ ਸਭ ਤੋਂ ਵੱਡੀ ਪੰਜਾ ਦਾ ਕਾਲ ਆ ਉਹ ਤੇ ਕਾਫੀ ਜ਼ਮੀਨ ਵੀ ਹੈ ਕਾਫੀ ਇਨਪੋਲੀਕਲ ਕਾਫੀ ਬੜਾ ਫੋਲੋ ਦਾ ਚੋਣ ਨਹੀਂ ਹੋ ਪਾਰੀ ਕੀ ਕਾਰਨ ਹੋ ਸਕਦਾ ਕਲਾਨੌਰ ਦੀਆਂ 6 ਪੰਚਾਇਤਾਂ ਜੀ ਕਲਾਨੌਰ ਚੋਂ ਜਿਹੜੀਆਂ ਮੇਨ ਪੰਚਾਇਤਾਂ ਬੜੀਆਂ ਉਹਦਾ ਅਸੀਂ ਡਾਟਾ ਬੇਸ ਤੇ ਜਨਰਲੀ ਲਿਖਿਆ ਸੀ ਕਿਉਂਕਿ ਪਹਿਲਾਂ ਉਹਦੀ ਕਮੇਟੀ ਬਣਨੀ ਸੀ ਇਸ ਕਰਕੇ ਉਹ ਪੰਗ ਕਰ ਦਿੱ ਤੇ ਉਹ ਕਮੇਟੀ ਵਾਲਾ ਪ੍ਰੋਸੈਸ ਤੇ ਨਹੀਂ ਹੋਇਆ ਹੁਣ ਸਾਡੇ ਡਿਪਾਰਟਮੈਂਟ ਰੂਰਲ ਡਿਵੈਲਪਮੈਂਟ ਪੰਚਾਇਤਸ ਵੱਲੋਂ ਡਿਪਾਰਟਮੈਂਟ ਵੱਲੋਂ ਲੈਟਰ ਇਸ਼ੂ ਹੋਈ ਸੀ ਕਿ ਇਹਨਾਂ ਨੂੰ ਜਿੰਨਾ ਜੇ ਕਮੇਟੀ ਨਹੀਂ ਬਣਦੀ ਪੰਚਾਇਤਾਂ ਨੂੰ ਬਹਾਲ ਕੀਤਾ ਜਾਵੇ ਉਹ ਸਾਡੀਆਂ ਪੰਚਾਇਤਾਂ ਬਹਾਲ ਆ ਪਰ ਉਹਦੀ ਇਲੈਕਸ਼ਨ ਨਹੀਂ ਹੋਈ ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਉਹਦੇ ਲਿਖਿਆ ਸੀ ਔਰ ਉਸ ਬਾਰੇ ਕੇ ਸਾਨੂੰ ਡਾਟਾ ਬੇਸ ਭੇਜਿਆ ਜਾਵੇ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਸਾਨੂੰ ਲੈਟਰ ਇਸ਼ੂ ਹੋਈ ਸੀ ਕਿ ਇਹਦਾ ਦੱਸੋ ਜੀ ਜਿਹੜਾ ਕਮੇਟੀ ਬਣਾਉਣ ਦਾ ਇਹਦਾ ਪਹਿਲਾ ਨੋਟੀਫਿਕੇਸ਼ਨ ਇਸ਼ੂ ਹੋਇਆ ਸੀ ਉਹ ਰੱਦ ਹੋ ਗਿਆ ਕਿ ਨਹੀਂ ਹੋਇਆ ਉਹ ਅਸੀਂ ਸਾਡੇ ਡਿਪਟੀ ਕਮਿਸ਼ਨਰ ਮਾਨਜੋਗ ਜਿਹੜੇ ਗੁਰਦਾਸਪੁਰ ਹੈ ਉਹਨਾਂ ਵੱਲੋਂ ਸਰਦਾਰ ਦਿਲਵਿੰਦਰਜੀਤ ਸਿੰਘ ਜੀ ਵੱਲੋਂ ਲੈਟਰ ਲਿਖ ਕੇ ਲੋਕਲ ਗਵਰਨਮੈਂਟ ਨੂੰ ਅਸੀਂ ਭੇਜ ਦਿੱਤੀ ਹੈ ਕਿ ਸਾਨੂੰ ਇਹਦੇ ਬਾਰੇ ਦੱਸਿਆ ਜਾਵੇ ਜਿਸ ਦਿਨ ਵੀ ਉਹਨਾਂ ਵੱਲੋਂ ਸਾਨੂੰ ਉਹਦਾ ਜਵਾਬ ਆਉਂਦਾ ਫਿਰ ਅਸੀਂ ਉਹ ਮਾਨਜੋਗ ਇਲੈਕਸ਼ਨ ਕਮਿਸ਼ਨ ਨੂੰ ਲਿਖ ਕੇ ਉਹਦੀ ਵੋਟਰ ਸੂਚੀ ਤਿਆਰ ਕਰਾ ਕੇ ਇਲੈਕਸ਼ਨ ਦੀ ਪ੍ਰਕਿਰਿਆ ਆਰੰਭ ਕਰਾਂਗੇ ਲੋਕ ਕਹਿੰਦੇ 12 ਸਾਲ ਹੋ ਗਏ ਇਹਦਾ ਪ੍ਰੋਸੈਸਿੰਗ ਚੱਲਦਾ ਸਾਨੂੰ ਤੁਹਾਡੇ ਵਿਕਾਸ ਦੇ ਕੰਮ ਨੂੰ ਕਾਫੀ ਹੰਕਾਉਂਦਾ ਉਹ ਪਚਾਈ ਜਮੀਨ ਨੂੰ ਕਾਫੀ ਹੋ ਰਹੀ ਚੱਲ ਨਹੀਂ ਜੀ ਪੰਚਾਇਤ ਦੀ ਇਨਕਮ ਤੇ ਹੋ ਰਹੀ ਆ ਬੋਲੀ ਹੋਈ ਆ ਸ਼ਾਮਲਾ ਜ਼ਮੀਨ ਦੀ ਬੋਲੀ ਉਹ ਤਾਂ ਪੈਸੇ ਉਹਨਾਂ ਦੇ ਜਮ੍ਹਾਂ ਹੋ ਰਹੇ ਆ ਗਵਰਨਮੈਂਟ ਵੱਲੋਂ ਮੈਨੂੰ ਐਡਮਿਨਿਸਟਰेटर ਪਾਇੰਟ ਕੀਤਾ ਜਿਹੜੀਆਂ ਜਿਹੜੀਆਂ ਕੋਈ ਪ੍ਰੋਬਲਮਸ ਆਉਂਦੀਆਂ ਜਿਹੜੇ ਕੋਈ ਡਿਵੈਲਪਮੈਂਟ ਵਰਕਸ ਹੋਣ ਵਾਲੇ ਆ ਵੀਡੀਓ ਵੱਲੋਂ ਸਾਨੂੰ ਪ੍ਰਪ ਵਿਕਾਸ ਦੇ ਕੰਮ ਦਾ ਸਾ ਪੈ ਰਹੇ ਸਾਡੇ ਵਿਕਾਸ ਦੇ ਕੰਮ ਜਿਹੜਾ ਜੋ ਵੀ ਵੀਡੀਓ ਪ੍ਰਪੋਜ਼ ਕਰਦੀ ਹੈ ਉਥੋਂ ਕਲਾਕਾਰ ਨੌਰ ਵਾਲੀ ਕਿ ਆ ਸਾਡਾ ਕੰਮ ਹੋਣ ਵਾਲਾ ਜ਼ਰੂਰੀ ਹੈ ਜੀ ਉਸ ਸਾਡੀ ਇੱਕ ਕਮੇਟੀ ਕੌਨਸਟਿਟਿਊਟ ਕੀਤੀ ਹੈ ਗਵਰਨਮੈਂਟ ਨੇ ਉਹ ਕਮੇਟੀ ਤੋਂ ਅਸੀਂ ਫਿਰ ਅਪਰੂਵ ਕਰਾ ਕੇ ਉਹਨਾਂ ਨੂੰ ਫੰਡਸ ਜਾਰੀ ਕਰ ਦਿੰਦੇ ਨੇ ਉਹ ਚੱਲ ਰਿਹਾ ਜੀ ਬਾਕੀ ਜਦੋਂ ਕਮਿਸ਼ਨਰ ਵੱਲੋਂ ਕਲੀਅਰ ਹੋਏਗਾ ਫਿਰ ਅਸੀਂ ਉਹਦੀ ਇਲੈਕਸ਼ਨ ਵੀ ਕਰਾ ਦਾਂਗੇ ਨਾਲ